ਜ਼ਿਲ੍ਹਾ pathankot ਦੇ ਬਮਿਆਲ ਸੈਕਟਰ ਵਿੱਚ ਰਾਵੀ ਦਰਿਆ ਕਾਰਨ ਆਈ ਤਬਾਹੀ ਤੋਂ 2 ਦਿਨ ਬਾਅਦ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਰਾਵੀ ਦਰਿਆ ਦਾ ਪਾਣੀ ਤਾਂ ਹੁਣ ਘੱਟ ਹੋ ਗਿਆ ਹੈ, ਪਰ ਉਸ ਦੇ ਤਾਂਡਵ ਨਾਲ ਹੋਇਆ ਨੁਕਸਾਨ ਹਜੇ ਵੀ ਜਾਰੀ ਹੈ। ਪਿੰਡ ਕੋਲੀਆਂ ਦਾ ਇੱਕ ਘਰ ਅੱਖ ਝਪਕਦੇ ਹੀ ਤਾਸ਼ ਦੇ ਪੱਤਿਆਂ ਵਾਂਗ ਬਿਖਰ ਗਿਆ। ਇਸ ਬਾਰੇ ਪੀੜਤ ਪਰਿਵਾਰ ਨੇ ਕਿਹਾ ਹੈ ਕਿ ਜਿਸ ਦਿਨ ਰਾਵੀ ਦਰਿਆ ਵਿੱਚ ਬਾੜ੍ਹ ਆਈ, ਉਹਨਾਂ ਦੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਸੀ। ਰਾਵੀ ਦਰਿਆ ਉਹਨਾਂ ਦੇ ਘਰ ਦਾ ਸਾਰਾ ਸਮਾਨ ਆਪਣੇ ਨਾਲ ਬਹਿ ਲਿਆ ਅਤੇ ਹੁਣ 2 ਦਿਨ ਬਾਅਦ ਉਹਨਾਂ ਦਾ ਘਰ ਵੀ ਢਹਿ ਗਿਆ। ਉਹਨਾਂ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ ਅਤੇ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਅਪੀਲ ਕੀਤੀ।
ਹਾਂਜੀ।
ਆਸਾ ਰਾਣੀ।
ਕੀ ਗੱਲ ਪੂਰੀ ਕੀ ਸਥਿਤੀ ਰਹੀ ਪਰਸੋਂ?
ਪਰਸੋਂ ਜੀ ਪਾਣੀ ਆਇਆ ਦਾ ਤੇ ਪਾਣੀ ਨਾਲ ਨੁਕਸਾਨ ਬੇੜਾ ਗਰਕ ਸਾਰਾ ਹੋ ਗਿਆ। ਕੋਈ ਚੀਜ਼ ਨਹੀਂ ਹੱਥ ਆਈ। ਕੋਈ ਮਾੜੀ ਮੋਟਾ ਜਿਹੜਾ ਕੋਈ ਆਇਆ ਜਿਹੜਾ ਉਹ ਕੱਢ ਕੁੱਢਿਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ?
ਸਾਨੂੰ ਤੇ ਲੱਗਾ ਹੀ 2-3 ਵਜੇ ਲੱਗਾ, ਪਰ ਉਸ ਪਾਣੀ ਬੜਾ ਆ ਗਿਆ ਦਾ ਸੀ ਤੇ ਕਰਨਾ ਕੀ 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 ਕੱਢਣਾ ਸੀ ਇੱਥੇ? ਉਹ ਬੱਚੇ ਕੱਢਣੇ ਸੀ ਕਿ ਜਾਂ ਪਾਣੀ ਦਾ ਸਮਾਨ ਕੱਢਣਾ ਸੀ? ਉਹ ਬੱਚੇ ਕੱਢੇ ਕਢਾਏ ਤੇ ਉਹ ਲੀਤਾ ਤੰਬੂ ਲਾਏ ਦੇ ਸੀ ਉੱਥੇ ਤੇ ਉਹ ਸੜਕਾਂ ਦੇ ਉੱਤੇ ਤੇ ਉੱਥੇ ਬਾਲੇ ਦੇ ਨਿਆਣੇ ਬੱਚੇ ਵਿਚਾਰੇ।
ਹੁਣ ਤੁਸੀਂ ਸਮਾਨ ਦੇਖਿਆ ਆਪਣਾ ਸਾਰਾ?
ਸਾਰਾ ਸਮਾਨ ਦੇਖਿਆ, ਕੋਹ ਰੁੜ ਗਿਆ, ਕੋਹ ਆਇਆ ਹੱਥ, ਰੁੜ ਗਿਆ ਸਾਰਾ ਹੀ। ਜਿੰਨਾ ਕੁ ਹੱਥ ਜਿਹੜਾ ਆਇਆ ਆਇਆ, ਬਾਕੀ ਰੁੜ ਗਿਆ, ਬੇੜਾ ਗਰਕ ਹੋ ਗਿਆ।
ਲੱਕ ਲੱਕ ਪਾਣੀ ਆ ਗਿਆ। ਗਾਂ ਡੰਗਰ ਕੱਢੇ ਸੀ ਬਾਹਰ, ਸਮਾਨ ਕੋਈ ਨਹੀਂ ਕੱਢਿਆ। ਉਹਦੇ ਬਾਅਦ ਚ ਆਪਾਂ ਕੱਲ੍ਹ ਆ ਕੇ ਦੇਖਦੇ ਹਾਂ, ਸਮਾਨ ਕੋਈ ਨਹੀਂ ਬਚਦਾ ਅੰਦਰੋਂ। ਜਿੰਨੀ ਅਲਮਾਰੀ ਹੈ, ਬੈੱਡ ਹੈ, ਸਾਰਾ ਕੁਝ ਰੁੜ ਜਾਂਦਾ। ਜਿੰਨਾ ਵੀ ਅੰਦਰ ਕੋਈ ਕੈਸ਼ ਸੀ, ਸਾਰਾ ਕੁਝ ਗਿਆ ਉਸ ਅਲਮਾਰੀ 'ਚ ਹੀ। ਕਿਲੋਮੀਟਰ ਇੱਧਰ ਹੀ ਘਰ। ਕੁਰਸੀ ਦੀ ਹਾਈਟ ਹੀ ਘੱਟੋ ਘੱਟ 15 ਫੁੱਟ। ਇਹ ਤਿੰਨ ਘਰ ਆਏ ਸਿਰਫ, ਚਾਰ ਘਰ ਆਏ। ਇਹ ਸਥਿਤੀ ਹੈ, ਦੇਖ ਰਹੇ ਹਾਂ ਵੀ ਘਰ ਜਾ ਰਿਹਾ ਜਿਹੜਾ ਬਣਾਇਆ ਸੀ, ਇੰਨੇ ਪੈਸੇ ਲਾ ਕੇ, ਕਰਜ਼ਾ ਲੈ ਕੇ ਘਰ ਬਣਾਇਆ, ਉਹ ਖਤਮ ਹੋ ਗਿਆ। ਕੁਛ।